ਪੰਜਾਬ ਸਰਕਾਰ ਦੀ ਪਹਿਲੀ ਵਰ੍ਹੇਗੰਢ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਭਾਜਪਾ ਦੀ ਰਾਮਪੁਰਾ ਟੀਮ ਵੱਲੋਂ ਸਥਾਨਕ ਅਨਾਜ ਮੰਡੀ ਵਿੱਚ ਇੱਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸਿੱਖਿਆ ਮੰਤਰੀ ਅਤੇ ਹਲਕਾ ਵਿਧਾਇਕ ਸ਼੍ਰੀ ਸਿਕੰਦਰ ਸਿੰਘ ਮਲੂਕਾ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ।
ਇਸ ਮੌਕੇ ਬੋਲਦਿਆਂ ਸ਼੍ਰੀ ਮਲੂਕਾ ਨੇ ਕਿਹਾ ਕਿ ਦੇਸ਼ ਵਿੱਚ ਖੇਤਰੀ ਪਾਰਟੀਆਂ ਦਾ ਦਬਦਬਾ ਕਾਇਮ ਹੋ ਰਿਹਾ ਹੈ। ਉਹਨਾਂ ਕਿਹਾ ਕਿ ਬਾਰਡਰ ਏਰੀਆ ਸਮੇਤ ਪੰਜਾਬ ਦੇ ਸਕੂਲਾਂ ਵਿੱਚ ਅਧਿਆਪਕਾਂ ਦੀਆਂ ਖਾਲੀ ਅਸਾਮੀਆਂ ਜਲਦੀ ਹੀ ਭਰ ਦਿੱਤੀਆਂ ਜਾਣਗੀਆਂ ਅਤੇ ਸਮੁੱਚੀ ਭਰਤੀ ਨਿਰੋਲ ਮੈਰਿਟ ਤੇ ਹੋਵੇਗੀ। ਉਹਨਾਂ ਨੇ ਦੁਹਰਾ ਕੇ ਕਿਹਾ ਕਿ ਰਾਮਪੁਰਾ ਫੂਲ ਵਿਧਾਨ ਸਭਾ ਹਲਕੇ ਨੂੰ ਇੱਕ ਨਮੂਨੇ ਦਾ ਹਲਕਾ ਬਣਾਉਣ ਵਿੱਚ ਕੋਈ ਕਸਰ ਨਹੀਂ ਛੱਡੀ ਜਾਵੇਗੀ। ਨਾਲ ਹੀ ਇੱਥੇ ਪਹੁੰਚੇ ਯੂਥ ਵਿੰਗ ਦੇ ਕੌਮੀ ਆਗੂ ਅਤੇ ਸਹਿਕਾਰੀ ਬੈਂਕ ਬਠਿੰਡਾ ਦੇ ਐਮਡੀ ਗੁਰਪ੍ਰੀਤ ਸਿੰਘ ਮਲੂਕਾ ਨੇ ਕਿਹਾ ਕਿ ਮਲੂਕਾ ਪਰਿਵਾਰ ਹਲਕੇ ਦੇ ਲੋਕਾਂ ਦਾ ਰਿਣੀ ਹੈ, ਜਿਨ੍ਹਾਂ ਇਸ ਪਰਿਵਾਰ ਨੂੰ ਸਹਿਯੋਗ ਦਿੱਤਾ।
ਪਤਾ ਨਹੀਂ ਸੀ ਕੋਈ ਸਰਵੇ ਕਰ ਰਿਹਾ, ਨਾ ਮੈਂ ਅਖਬਾਰ ਵਾਲਿਆਂ ਨੂੰ ਜਾਣਦਾ ਬਹੁਤਾ। ਠੀਕ ਹੈ ਵੀ ਜਿਹੜੇ ਪ੍ਰੈਸ ਵਾਲੇ ਮਿਲਦੇ ਰਹਿੰਦੇ ਨੇ, ਸਾਰੇ ਮਿਲਦੇ ਰਹਿੰਦੇ ਨੇ। ਸੋ ਮੈਨੂੰ ਨਹੀਂ ਸੀ ਲੱਗਦਾ ਕਿ ਏਡੀ ਵੱਡੀ ਪ੍ਰਾਪਤੀ ਸਾਡੇ ਮਹਿਕਮੇ ਦੀ ਹੋ ਗਈ ਹੈ ਕਿ ਜਿਸ ਵੇਲੇ ਮੈਨੂੰ ਵੀ ਸੁਬਾਹ ਟੈਲੀਫੋਨ ਆਉਣ ਲੱਗੇ। ਠੀਕ ਹੈ ਕਿ ਮੈਂ ਸ਼ੁਰੂ ਤੋਂ ਲੈ ਕੇ ਇਸ ਗੱਲ ਤੇ ਚੱਲਿਆ ਸੀ ਕਿ ਐਜੂਕੇਸ਼ਨ ਮਹਿਕਮਾ ਜਿਹਦੇ ਵਿੱਚ ਗਰੋਥ ਆਈ ਹੋਈ ਹੈ, ਜਿਹੜਾ ਕਿ ਬਹੁਤ ਇੰਪੋਰਟੈਂਟ ਮਹਿਕਮਾ ਹੈ, ਉਹਨੂੰ ਕਿਸੇ ਲੀਹ ਤੇ ਲਿਆਉਣਾ ਹੈ। ਤੇ ਮੈਨੂੰ ਖੁਸ਼ੀ ਹੈ ਸਾਡੇ ਸਾਰੇ ਸਾਥੀਆਂ ਨੇ ਵੀ, ਮਹਿਕਮੇ ਨੇ ਵੀ, ਸਾਡੇ ਨਾਲ ਦੇ ਪੋਲੀਟੀਕਲ ਸਾਥੀਆਂ ਨੇ ਵੀ ਉਹਨੇ ਸਾਨੂੰ ਬੜਾ ਸਹਿਯੋਗ ਦਿੱਤਾ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਸਹਿਯੋਗ ਦਿੱਤਾ। ਸੋ ਇਸ ਕਰਕੇ ਮੈਂ ਸਮਝਦਾ ਕਿ ਕਾਫੀ ਕੰਮ ਕਰਨ ਕਰਕੇ ਇੱਥੇ ਗੱਲ ਸਾਬਤ ਹੁੰਦੀ ਹੈ ਕਿ ਕੋਈ ਵੀ ਬੰਦਾ ਜੇ ਦਿਲੋਂ ਕੰਮ ਕਰਨਾ ਚਾਹੁੰਦਾ ਹੈ, ਜੇ ਦਿਲੋਂ ਲਾ ਕੇ ਕੰਮ ਕਰਦਾ, ਨੇਕ ਨੀਤੀ ਨਾਲ ਕਰਦਾ, ਗਲਤ ਕੰਮ ਨਹੀਂ ਕਰਦਾ, ਗਲਤ ਕੰਮ ਜਿਹੜੀਆਂ ਮਹਿਕਮਿਆਂ ਦੇ ਵਿੱਚ ਰਵਾਇਤਾਂ ਨੇ ਗਲਤ, ਉਹਨਾਂ ਨੂੰ ਬੰਦ ਕਰ ਦਿੰਦਾ ਹੈ, ਤਾਂ ਉਹਦੇ ਚੰਗੇ ਨਤੀਜੇ ਇੱਕ ਨਾ ਇੱਕ ਦਿਨ ਆਉਂਦੇ ਨੇ। ਸੋ ਮੈਨੂੰ ਤਾਂ ਬੜੀ ਖੁਸ਼ੀ ਹੈ ਕਿ ਮੈਨੂੰ ਨਹੀਂ ਸੀ ਝਾਕ ਕੇ ਐਡੀ ਛੇਤੀ ਇੱਕ ਸਾਲ ਦੇ ਵਿੱਚ ਹੀ ਐਡਾ ਰਿਜ਼ਲਟ ਆ ਜਾਏਗਾ ਕਿ ਮੇਰਾ ਕੰਮ ਨੂੰ ਸਲਾਹਿਆ ਜਾਏਗਾ। ਸੋ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ, ਬਹੁਤ ਮੈਂ ਖੁਸ਼ ਹਾਂ ਇਸ ਗੱਲ ਦੇ ਉੱਤੇ ਕਿ ਮੇਰੇ ਕੰਮ ਨੂੰ ਜਿਹੜਾ ਮੇਰਾ ਕਿਸੇ ਨੇ ਸਰਵੇ ਕਰਾਇਆ ਪੰਜਾਬ ਦੇ ਵਿੱਚ ਅਖਬਾਰ ਨੇ, ਜਿਹੜਾ ਕਿ ਹਿੰਦੁਸਤਾਨ ਦਾ ਬਹੁਤ ਵੱਡਾ ਅਖਬਾਰ ਹੈ, ਉਹਦੇ ਵਿੱਚ ਇਹ ਗੱਲ ਆਈ ਹੈ। ਮੈਂ ਉਹਦੇ ਲਈ ਆਪਣੇ ਸਾਰੇ ਮਹਿਕਮੇ ਨੂੰ, ਮਹਿਕਮੇ ਦੇ ਅਫਸਰ ਸਾਹਿਬਾਨ ਨੂੰ, ਸਾਰੇ ਆਪਣੇ ਪੋਲੀਟੀਕਲ ਸਾਥੀਆਂ ਨੂੰ ਵੀ ਉਹਦੇ ਲਈ ਧੰਨਵਾਦ ਕਰਦਾ, ਵਧਾਈ ਦਿੰਦਾ ਕਿ ਉਹ ਸਾਰਿਆਂ ਦੀ ਮਿਹਨਤ ਹੈ ਜਿਹੜੀ ਉਹ ਰੰਗ ਲਿਆਈ ਹੈ, ਤਾਂ ਹੀ ਇਹ ਜਿਹੜਾ ਰਿਜ਼ਲਟ ਹੈ ਜਿਹੜਾ ਉਹ ਮੈਂ ਸਮਝਦਾ। ਉਹਦੇ ਵਿੱਚ ਉਹਨੇ ਖਾਸ ਗੱਲ ਉਭਾਰੀ ਹੈ ਜੀ ਵੀ ਬਾਰਡਰ ਏਰੀਆ ਦੇ ਵਿੱਚ ਜਿਹੜਾ ਮੈਨੂੰ ਪਤਾ ਹੈ ਕਿ ਪ੍ਰੋਬਲਮਾਂ ਕੁਝ ਹੈਗੀਆਂ ਨੇ। ਮੈਂ ਤਾਂ ਆਪ ਕਿਹਾ ਕਿ ਇੱਕ ਸਾਲ ਦੇ ਵਿੱਚ ਅਸੀਂ ਸੋਚਦੇ ਵੀ ਨਹੀਂ ਸੀ ਕਿ ਕਦੇ ਵੀ ਕਿਸੇ ਏਡੀ ਅਸੀਂ ਐਡੀ ਛੇਤੀ ਲੀਹ ਤੇ ਚੜਾ ਲਾਂਗੇ। ਮੈਂ ਨਹੀਂ ਸੀ ਕਦੇ ਕਿਹਾ ਕਿਸੇ ਕੋਲ, ਮੈਂ ਹਰੇਕ ਨੂੰ ਇਹ ਗੱਲ ਕਹਿੰਦਾ ਸੀ ਕਿ ਸਾਡੀਆਂ ਪ੍ਰੋਬਲਮਾਂ ਕਾਫੀ ਨੇ, ਪਰ ਮੈਂ ਵਿਸ਼ਵਾਸ ਦਿਵਾਉਂਦਾ ਸਾਰਿਆਂ ਨੂੰ, ਬਾਰਡਰ ਏਰੀਆ ਵਾਲਿਆਂ ਨੂੰ ਵੀ, ਸਾਰੇ ਪੰਜਾਬ ਨੂੰ, ਕਿ ਅਗਲੇ ਜਿਹੜੇ ਤਿੰਨ ਚਾਰ ਮਹੀਨੇ ਅਸੀਂ ਸਾਰੀਆਂ ਜਿਹੜੀਆਂ ਪੋਸਟਾਂ ਤੇ ਕੋਰਟਾਂ ਦੇ ਕੋਈ ਸਟੇ ਨਾ ਸਾਡੇ ਵਿੱਚ ਆਏ ਰਾਹ ਦੇ ਵਿੱਚ, ਅਸੀਂ ਸਾਰੀਆਂ ਪੋਸਟਾਂ ਭਰ ਦਾਂਗੇ। ਮੈਂ ਵਾਅਦੇ ਨਹੀਂ।
pothimala halchal ਦੇ ਲਈ Rampura Phul ਤੋਂ Jasvir Singh.